ਪਟਿਆਲਾ ਪੁਲਿਸ ਜਿਸ ਤਰ੍ਹਾਂ ਵੱਡੀ ਕਾਰਵਾਈ ਕਰਦੇ ਹੈ ਇਸੇ ਤਰ੍ਹਾਂ ਰਾਜਪੁਰਾ ਰੇਲਵੇ ਪੁਲਿਸ ਨੂੰ ਇੱਕ ਚੈਕਿੰਗ ਦੌਰਾਨ ਇੱਕ ਰੇਲ ਗੱਡੀ ਦੇ ਡੱਬੇ ਵਿੱਚੋਂ ਇੱਕ ਬੈਗ ਸਮੇਤ ਇੱਕ ਵਿਅਕਤੀ ਨੂੰ ਕੀਤਾ ਕਾਬੂ ਜਿੱਤ ਕੇ ਉਸ ਬੈਗ ਵਿੱਚ 10 32 ਬੋਰ ਦੇ ਰਮੋਲਵਰ ਅਤੇ ਕੁਝ ਮੈਗਜ਼ੀਨਾ ਸਮੇਤ ਵਿਅਕਤੀ ਇੱਕ ਵਿਅਕਤੀ ਨੂੰ ਕੀਤਾ ਕਾਬੂ ਰਾਜਪੁਰਾ ਰੇਲਵੇ ਪੁਲਿਸ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇ ਮੈਡਮ ਤ੍ਰਿਸ਼ੀ ਪ੍ਰਵਧ ਵੈਦੀ ਜੀ ਨੇ ਉਪਮਾਨ ਸਾਥ ਸਾਡੀ ਜੀਆਰਪੀ ਪ੍ਰਿੰਸ ਇੰਡੀਪੈਂਡੈਂਸ ਦੇ ਤੇ ਜਿਹੜੇ ਆਪਣੇ ਫੈਸਟੀਵਲ ਸੀਜ਼ਨ ਆ ਰਹੇ ਆ ਉਹਦੇ ਮੱਦੇਨਜ਼ਰ ਸਪੈਸ਼ਲ ਚੈਕਿੰਗ ਉਹ ਆਂਡੀ ਆਰਪੀ ਵੱਲੋਂ ਚਲਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਅਸੀਂ ਟ੍ਰੈਕਸ ਰੇਲਵੇ ਟ੍ਰੈਕਸ ਰੇਲਵੇ ਪਲੇਟਫਾਰਮ ਤੇ ਟ੍ਰੇਨ ਦੇ ਵਿੱਚ ਉਹ ਚੈਕਿੰਗ ਦੀ ਸੁਰੱਖਿਆ ਪੈਸੇਂਜਰ ਦੀ ਸੁਰੱਖਿਆ ਲਈ ਅਸੀਂ ਬਚਤ ਕਰਦਾ ਇਸ ਦੇ ਚਲਦੇ ਸਾਨੂੰ 17 ਤਰੀਕ ਨੂੰ 17 22 ਜੀ ਦਾ 17 8 ਨੂੰ ਦੋ ਨਵਾਰਾ ਸੈਗ ਰਾਜਪੁਰੇ ਸਟੇਸ਼ਨ ਕੋਲ ਮਿਲੇ ਜਿਸ ਦੇ ਵਿੱਚ 10 ਪਿਸਟਲ ਦੇਸੀ ਦੇਸੀ ਪਿਸਟਲ ਅਤੇ 10 ਮੈਗਜ਼ੀਨ ਉਹਨਾਂ ਦੇ ਮੈਗਜ਼ੀਨ ਸੀਗੇ ਤੇ ਕੁਝ ਡਾਕੂਮੈਂਟ ਸੀਗੇ ਇਹਨਾਂ ਦੇ ਆਧਾਰ ਤੇ ਫਿਰ ਬਾਅਦ ਵਿੱਚ ਇਨਸਪੈਕਟਰ ਜੀਆਰਪੀ ਪਟਿਆਲਾ ਅਨਕੁਰਦੀਪ ਸਿੰਘ ਜੀ ਇਹਨਾਂ ਨੇ ਸਪੈਸ਼ਲ ਆਪਣਾ ਟੈਕਨਿਕ ਟੈਕਨੀਕਲ ਟੈਕਨੀਕਲ ਐਨਲਿਸਿਸ ਉਤੇ ਅਸੀਂ ਬੰਦੇ ਨੂੰ ਗ੍ਰਿਫਤਾਰ ਕਰਨ ਦੀ ਸਫਲਤਾ ਪ੍ਰਾਪਤ ਕੀਤੀ ਹੈ ਜਿਸ ਦਾ ਨਾਮ ਹੈਪੀ son of ਗੁਰਦੇਵ ਸਿੰਘ residis equal PS ਗੜਸ਼ੰਕਰ ਹਸ਼ਾਰਪੁਰ ਹੈ ਉਹ ਅਸੀਂ ਅਸੀਂ ਗ੍ਰਿਫਤਾਰ ਕਰਕੇ 3 ਦਿਨ ਦਾ ਰਿਮਾਂਡ ਲੈ ਲਿਆ ਤੇ ਬਾਕੀ ਅੱਗੇ ਉਹਨੂੰ ਪੁੱਛਗਿੱਛ ਹੁੰਦੀ ਅਸਕੇ ਜਾਦੀ ਹੈ ਜਦ ਇਤਨਾ ਹਸਲਾ ਹੈਗਾ ਕਿ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ ਨੇਚਰਲੀ ਹੁਨੇ ਜਿਹੜਾ ਹੁਣ ਅਸਲ ਆਇਆ ਕਿਸੇ ਕਿਸੇ ਬਾਦਤ ਲਈ ਆਇਆ ਹੈਗਾ ਇਹਨੂੰ ਬੈਕਵਰਡ ਤੇ ਫਾਰਵਰਡ ਲਿੰਕਿੰਗ ਇਹਦੇ ਬਹੁਤ ਜ਼ਰੂਰੀ ਹੈ ਅਸੀਂ ਦੇਖਣੀਆਂ ਕਿ ਕਿੱਥੋਂ ਆਇਆ ਹੈਗਾ ਤੇ ਅੱਗੇ ਕਿੱਥੇ ਇਹਨਾਂ ਨੇ ਕਿੱਥੇ ਭੇਜਣਾ ਹੈ ਕਿ ਕਿਵੇਂ ਕਰਨਾ ਸੀ ਦੋਨੋਂ ਚੀਜ਼ਾਂ ਹੋਣਾ ਸੀ ਪਰ ਇਹ ਬੜੀ ਮੋਢਲੀ ਤਫ਼ਤੀਸ਼ ਦਾ ਹਿੱਸਾ ਹੈ ਤੇ ਅਸੀਂ ਇਹ ਸਾਰਾ ਬੜੀ ਧੁੰਗਾਈ ਨਾਲ ਜਾਂਚ ਕਰ ਰਹੇ ਹਾਂ ਨਹੀਂ ਇਹ ਕੱਲੇ ਕੱਲੇ ਪਿਸਟਲ ਨੇ ਪਿਸਟਲ ਖਾਲੀ ਇਨ ਕਰਦੇ ਨੇ ਕਾਰਤੂਸ ਨਹੀਂ ਹੈਗੇ ਇਹਦੇ ਇਹਨਾਂ ਨੇ ਕਿਹਾ ਪਹਿਲੇ ਵੀ ਕੋਈ ਮਾਮਲੇ ਦਰਜ ਅਸਲ ਕਿਤੇ ਕੁਝ ਰੈਜਿਸਟ੍ਰੇਸ਼ਨ ਤੇ ਆਇਆ ਹੈ ਨੇ ਜਿਹੜਾ ਅਸੀਂ ਕੀਤਾ ਕਿਉਂਕਿ ਹਜੇ ਇੱਕ ਪੰਦਾ ਅਸੀਂ ਗ੍ਰਿਫਤਾਰ ਕੀਤਾ ਤੇ ਉਹ ਉਹਦੇ ਪਹਿਲਾਂ ਹਜੇ ਸਾਨੂੰ ਅਸੀਂ ਵਿਸ਼ੇਸ਼ਪੁਰ ਨਹੀਂ ਕੋ ਚੱਲਿਆ ਤੇ ਬਾਕੀ ਹੁਣ ਹਜੇ ਅੱਜ ਹੀ ਅਸੀਂ ਡਿਮਾਂਡ ਲਿਆ ਉਹਦਾ ਕੁਝ ਕੁਝ ਕਰਾਂਗੇ ਛੁੱਟ ਕਰ ਦੇਣਾ ਹੁਣ ਇਹ ਹੈਗਾ ਜੀ ਹੈਪੀ son of ਗੁਰਦੇਵ ਸਿੰਘ ਵਿਲੇਜ ਸੇਕੋਵਾਲ ਪੀਐਸ ਗੜ੍ਹਚੰਦਰ ਹੁਸ਼ਿਆਰਪੁਰ ਹੁਸ਼ਿਆਰਪੁਰ ਦਾ ਹੈ ਹਾਂਜੀ ਇਹਦੇ ਵਿੱਚ ਚੋਪਰੇ ਵਗੈਰਾ ਸੀਗਾ ਤੇ ਬਾਕੀ ਕੋਈ ਸਾਨੂੰ ਸਮਾਨ ਮਿਲਿਆ ਤਾਂ ਹੀ ਸਾਨੂੰ ਇਹਦਾ ਪਤਾ ਚੱਲਿਆ ਕੁਝ ਟੈਕਨੀਕਲ ਅਸੀਂ ਫਿਰ ਕੀਤਾ ਹੈ पर दो तीन दिन लगातार दिन रात करके इंस्पेक्टर्स और इस टीम ने एसीएस ने गिरफ्तार किया रेस्ट से राष्ट्रीय से उठो तो लेके आए हैं एसीएस तक कोई और भी जानकारी है या पूछताछ की है जने लाहौर भी बंद है कि ये कभी दो ਨਹੀਂ ਹਜੇ ਤਾਂ ਹਜੇ ਤਾਂ ਹਜੇ ਤਾਂ ਅਸੀਂ ਕੁਝ ਕੁ ਕਰਾਂਗੇ ਹਜੇ ਇਹ ਹਜੇ ਸਾਨੂੰ ਸ਼ਿਓਰ ਨਹੀਂ ਆ ਅੱਗੇ ਬਾਕੀ ਦੇਖਦੇ ਨਾਲ ਇਹਦੇ ਕੋਈ ਕੋਣ ਇਹਦੇ ਨਾਲ ਮੈਂਬਰ ਨੇ ਕੀ ਹੈਗਾ ਉਹ ਅਗੂ ਜੀ ਤੇ ਪਤਾ ਲੱਗਾ ਤੇਰੇ ਵੇਚਦਾ ਸੀ ਕੀ ਕਰਦਾ ਤੇ ਕੀਤਾ ਹਜੇ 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 ਅਸੀਂ ਬਿਲਕੁਲ ਅੱਜ ਹੀ ਇਹਦਾ ਰਿਮਾਂਡ ਲਿਆ ਤੇ ਦਿੰਦਾ ਅੱਜ ਅਸੀਂ ਕੁਝ ਵੀ ਸ਼ੁਰੂ ਕਰਨੀ ਆ ਹਜੇ ਇੰਨੀ ਜਲਦੀ ਮੈਂ ਕੁਝ ਦੱਸਣ ਦੇ ਸਮਰੱਥ ਨਹੀਂ ਹਾਂ ਹੋਰ ਕਿਸੇ ਅੱਗੇ ਇਹ 32 ਬੋਰ ਦੇ ਪਿਸਟਨ ਨੇ 7.62 mm ਤੇ ਬਿਲਕੁਲ ਬ੍ਰੈਂਡ ਨਿਊ ਉਹਨੇ ਜਿਵੇਂ ਕਹਦੇ ਨੇ ਬੜੇ ਵੇ ਲੱਗਦਾ ਕੁਝ ਪੁਰਾਣੇ ਗੀਜ ਨਹੀਂ ਹਜੇ ਯੂਜ਼ ਨਹੀਂ ਹੋਏ ਇਹ ਐ ਲੱਗਦਾ ਜਿਵੇਂ ਫੈਕਟਰੀ ਤੋਂ ਸਿੱਧਾ ਹੀ ਆਏ ਨੇ ਰੇਡੀਅਮ ਇਹ ਲਿਖਿਆ ਉੱਪਰ ਜਿਹੜਾ ਲਿਖਿਆ ਮੇਡ ਇਨ ਇੰਡੀਆ ਮੇਡ ਨੇ ਮੇਡ ਇਨ ਇਟਲੀ ਐਂਡ ਮੇਡ ਇਨ ਇਹ ਜੋ ਕੁਝ ਮੇਡ ਇਨ ਚਾਈਨਾ ਐਂਡ ਐਦਾਂ ਲਿਖਿਆ ਹੋਏ ਨੇ ਪਰ ਇਹ ਜਿਸ ਤਰ੍ਹਾਂ ਇਸਲੇ ਕੁਝ ਗੈਰੰਟੀ ਨਾਲ ਕੋਈ ਹੱਤੋਂ ਤੱਕ ਹਾਂ تقریبا ਹੋ ਜੇ ਨੇ ਪਹਿਲਾਂ ਵੀ ਅਜਾਪਾਂ ਹੰਧਿਆ ਗ੍ਰਾਮੀਤੀ ਨਹੀਂ ਹਜੇ ਤੱਕ ਇਸ ਦੀ ਕੋਈ ਤੋ ਨਹੀਂ ਹੋਈ ਜਾਗੀ ਹਜੇ ਵੀ ਇਸ ਦਾ ਕੋਈ ਗੈਂਗ ਦਾ ਕੋਈ ਸੰਬੰਧ ਅਜੇ ਸਾਨੂੰ ਨਹੀਂ ਮਰੇ ਸਾਹਮਣੇ ਆ ਸਕਿਆ